ਜੱਟ ਤੇ ਗਿੱਦੜ ਦੀ ਯਾਰੀ ਸੀ। ਜੱਟ ਦੂਜੇ ਪਿੰਡ ਕਹਾਣੀ ਕਢਾਉਣ ਚੱਲਿਆ ਸੀ ਤੇ ਉਹਦੇ ਕੋਲ ਸੀਗੀ ਘੋੜੀ, ਘੋੜੀ ਸੂਣ ਵਾਲੀ ਸੀ। ਜੱਟ ਨੇ ਰਾਹ 'ਚ ਆਉਂਦਾ ਖੇਤ, ਉਹਨੇ ਘੋੜੀ ਤੇ ਸਰ੍ਹੋਂ ਰੱਖ ਲਈ ਤੇ ਸਿਰ ਤੇ ਰੱਖ ਲਈ ਸੁਹਾਗੀ। ਹੂੰ ਤੇ ਰਾਹ 'ਚ ਜਦੋਂ ਗਿੱਦੜ ਗਿੱਦੜ ਰਾਹ 'ਚ ਹੀ ਬੈਠਾ ਸੀਗਾ, ਉਹਨਾਂ ਉਹ ਕਮਲਾ ਜੱਟਾ ਕੀ ਕਰੀ ਜਾਂਦਾ, ਤੇ ਵੀ ਘੋੜੀ ਦੀ ਰੱਖ ਲੈ ਸੁਹਾਗੀ, ਭਾਰ ਤਾਂ ਘੋੜੀ ਦੀ ਆਉਂਦਾ। ਉਹ ਮੇਰੀ ਘੋੜੀ ਸੂਣ ਵਾਲੀ ਆ ਤੇ ਵੀ ਇਉਂ ਕਰਕੇ ਮੈਂ ਰੱਖਿਆ ਗਾ, ਤੇ ਉਹਦੇ ਸੂਣ ਵਾਲੀ ਆ ਤਾਂ ਵੀ ਸਿਰ ਤੇ ਵੀ ਰੱਖਿਆ, ਭਾਰ ਤਾਂ ਘੋੜੀ ਦੀ ਆ ਗਿਆ। ਚੱਲ ਆਂਹਦਾ ਹੁਣ ਨਹੀਂ ਮੈਂ ਚੱਕਣਾ, ਤੂੰ ਮੱਤ ਤਾਂ ਮੈਨੂੰ ਚੰਗੀ ਦਿੱਤੀ ਆ, ਤੇ ਹੁਣ ਤਾਂ ਮੇਰਾ ਖੇਤ ਨੇੜੇ, ਮੈਂ ਖੇਤ ਲਾ ਕੇ ਤੇ ਦੂਜੇ ਪਿੰਡੋਂ ਕਹਾਣੀ ਕਢਾਉਣ ਚੱਲਿਆ। ਜਦੋਂ ਗਿਆ ਸੁਹਾਗੀ ਰੱਖ ਗਿਆ ਤੇ ਗਾਂਹ ਸੀਗਾ ਰਸ਼, ਕੋਹਲੂ ਨਾਲ ਉਹਨੇ ਘੋੜੀ ਬੰਨ੍ਹਤੀ। ਜਦੋਂ ਨੂੰ ਕਹਾਣੀ ਨਿਕਲੀ ਉਦੋਂ ਨੂੰ ਘੋੜੀ ਸੂ ਪਈ। ਤੇਲੀ ਉਹਨੇ ਮੇਰੀ ਘੋੜੀ ਸੂ ਪਈ ਤੇ ਮੈਂ ਦਸ ਮਿੰਟ ਨੂੰ ਠਹਿਰ ਕੇ ਤੁਰਨਾ। ਕੋਹਲੀਆਂ ਦੇ ਉਹ ਤੇਲੀਆਂ ਦੇ ਕੋਹਲੂ ਵਾਲੇ ਉਹਨਾਂ ਦੇ ਸਾਡਾ ਤਾਂ ਕੋਹਲੂ ਸੂਇਆ ਤੇ ਸਾਡੇ ਵਛੇਰਾ ਸਾਡਾ। ਤੇ ਉੱਥੇ ਰੌਲਾ ਪੈ ਗਿਆ, ਪੁਲਿਸ ਦੇ ਗੱਲ ਜਾ ਵੜੀ। ਇਹ ਤੇ ਤੇਲੀ ਮੁਸਲਮਾਨ ਹੁੰਦੇ ਸੀਗੇ ਜਿਹੜੇ ਕਹਾਣੀਆਂ ਕੱਢਦੇ ਸੀਗੇ। ਉਹਨਾਂ ਤੇ ਥਾਣੇਦਾਰ ਵੀ ਮੁਸਲਮਾਨ ਸੀ ਜਿਹਦੇ ਕੇਸ ਕੀਤਾ। ਥਾਣੇ ਸਾਰੇ ਤੇਲੀ ਇਕੱਠੇ ਹੋ ਗਏ, ਕਹਿੰਦੇ ਅਸੀਂ ਗਵਾਹੀ ਦਿੰਦੇ, ਅਸੀਂ ਗਵਾਹ ਦਿੰਦੇ ਵੀ ਕੋਹਲੂ ਸੂਇਆ। ਥਾਣੇਦਾਰ ਜੱਟ ਨੂੰ ਕਹਿੰਦਾ ਤੇਰਾ ਗਵਾਹ ਕੋਈ? ਉਹਦਾ ਜੀ ਮੇਰਾ ਗਵਾਹ ਹੈਗਾ ਗਿੱਦੜ। ਉਹਦਾ ਲਿਆ, ਉਹ ਆਇਆ ਤੇ ਗਿੱਦੜ ਆਂਹਦਾ ਕੀ ਗੱਲ ਆ, ਦੱਸ ਜਾਓ। ਇਹਨਾਂ ਜਿਹੜਾ ਗੱਲ ਤਾਂ ਆਹ ਹੋ ਗਈ। ਆਂਹਦਾ ਚੱਲ, ਥਾਣੇਦਾਰ ਦੀ ਕੀ ਮਰਜ਼ੀ ਆ, ਆਪ ਨੂੰ ਵਛੇਰਾ ਨਾ ਦੇਵੇ। ਜਦੋਂ ਗਿਆ ਆਂਹਦਾ ਹਾਂ ਵੀ ਗਿੱਦੜਾ, ਕੀ ਗਵਾਹੀ ਦੇਣੀ ਹੈ ਤੂੰ? ਉਹਦਾ ਜੀ ਮੈਂ ਹਜੇ ਘੰਟਾ ਦੋ ਘੰਟੇ ਸੌਣਾ ਹੈ ਤੇ ਗਵਾਹੀ ਫੇਰ ਦੇਊਂਗਾ। ਉਹਦਾ ਸਾਲਿਆ ਰਾਤ ਕੀ ਕਰਦਾ ਸੀ? ਰਾਤ ਦਾ ਸਮੁੰਦਰ ਨੂੰ ਅੱਗ ਲੱਗ ਗਈ ਵੀ ਮੈਂ ਉਹ ਬੁਝਾਉਂਦਾ ਰਿਹਾ। ਉਹਦਾ ਸੂਰ ਦੇ ਪੁੱਤਾ, ਕਿਤੇ ਪਾਣੀ ਨੂੰ ਵੀ ਅੱਗ ਲੱਗੀ ਹੈ। ਗਿੱਦੜਾਂ ਦਾ ਕੁੱਤੇ ਦਾ ਪੁੱਤਾ, ਕਿਤੇ ਲੱਕੜ ਵੀ ਸੂਈ ਹੈ ਤੇ ਚੁੱਪ ਕਰਕੇ ਵਛੇਰਾ ਜੱਟ ਨੂੰ ਦੇ ਦੇ, ਘੋੜੀ ਸੂਈ ਹੈ, ਲੱਕੜਾਂ ਨਹੀਂ ਸੂੰਦੀਆਂ ਗੀਆਂ। ਤੇ ਗਿੱਦੜ ਮਿੰਟਾਂ 'ਚ ਹੀ ਜੱਟ ਨੂੰ ਵਛੇਰਾ ਦਵਾ ਲਿਆ। ਇਹ ਏਡੀ ਕੁ ਕਹਾਣੀ ਹੈ।
ਬਹੁਤ।